ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਸੀਂ ਗੱਲਬਾਤ ਕਰਦੇ ਹਾਂ ਪੰਜਾਬ ਦੇ, ਦੇਸ਼ ਦੇ ਮੁੱਦਿਆਂ ਦੇ ਉੱਪਰ, ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ Harjinder Singh ਦਾ ਮੁੱਦਾ ਕਾਫੀ ਸਰਗਰਮ। ਪਹਿਲੀ ਗੱਲ ਤਾਂ ਇਹ ਹੈਗੀ ਕਿ ਸਾਡੇ ਨੌਜਵਾਨਾਂ ਨੂੰ ਇਸ ਮਸਲੇ ਤੋਂ ਸਿੱਖਣ ਦੀ ਲੋੜ ਹੈ, ਔਰ ਦੂਜੀ ਚੀਜ਼ ਇਹ ਹੈਗੀ ਕਿ ਅੱਜ ਸਾਰਾ ਦਿਨ ਅਮਰੀਕਾ ਦੇ ਵਿੱਚ ਇਸ ਦੇ ਉੱਪਰ ਸਿਆਸਤ ਸਰਗਰਮ ਰਹੀ। ਕੁਝ ਕੁ ਜਥੇ ਜਥੇਬੰਦੀਆਂ ਅੱਗੇ ਆਈਆਂ ਨੇ, ਜੋ ਚੰਗੀ ਗੱਲ ਹੈਗੀ ਹੈ। ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਜਿਹੜੇ ਇਸ ਪਰਿਵਾਰ ਇਸ ਹਾਦਸੇ ਦੇ ਵਿੱਚ ਤਿੰਨ ਜਾਨਾਂ ਗਈਆਂ ਨੇ, ਉਸ ਦੇ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਕੇ ਇੱਕ ਤਾਂ ਉਹਨਾਂ ਨੇ ਫੋਰਗਿਵ ਕਰਨ ਦੀ, ਮਾਫੀ ਮੰਗਣ ਦੀ ਗੱਲ ਕਹੀ ਹੈ ਕਮਿਊਨਿਟੀ ਦੇ ਵੱਲੋਂ ਕਿ ਸਾਡੇ ਲੜਕੇ ਤੋਂ ਕੋਲੋਂ ਗਲਤੀ ਹੋਈ ਹੈ, ਔਰ ਦੂਜੀ ਚੀਜ਼ ਕਿ ਇੱਕ ਲੱਖ ਡਾਲਰ ਦਾ ਜਿਹੜਾ ਹੈ ਉਹ ਜਿਹੜਾ ਆਪਾਂ ਕਹਿ ਲਈਏ ਸਿੰਪਥੀ ਦੇ ਤੌਰ ਤੇ ਦੇਣ ਦੀ ਗੱਲ ਕੀਤੀ ਗਈ ਹੈ। ਇਹਦੇ ਬਾਬਤ ਗੱਲਬਾਤ ਕਰਾਂਗੇ। ਨਾਲ ਦੀ ਨਾਲ Florida ਦੇ ਜਿਹੜੇ ਗਵਰਨਰ ਹੈਗੇ ਨੇ, ਉਹ ਕਾਫੀ ਤੱਤੇ ਚੱਲ ਰਹੇ ਨੇ, ਸਰਗਰਮ ਚੱਲ ਰਹੇ ਨੇ, ਕਿਉਂਕਿ ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿੰਨੇ ਵੀ ਟਰੱਕ ਵਾਲੇ ਉਹਨਾਂ ਦੀ ਸਟੇਟ ਦੇ ਵਿੱਚ ਆਉਣਗੇ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਊਗੀ, ਇੰਗਲਿਸ਼ ਦਾ ਟੈਸਟ ਲਿਆ ਜਾਊਗਾ, ਉਹਨਾਂ ਦਾ ਸਟੇਟਸ ਪੁੱਛਿਆ ਜਾਊਗਾ ਜਾਂ ਹੋਰ ਵੀ ਉਹਨਾਂ ਦੇ ਕੋਲੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਸਕਦੀ ਹੈ। ਇਹਦੇ ਤੇ ਗੱਲਬਾਤ ਕਰਾਂਗੇ। ਇੱਕਾ ਦੁੱਕਾ ਖਬਰਾਂ ਹੋਰ ਰਹਿਣਗੀਆਂ, ਔਰ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਹੁੰਦੇ ਨੇ ਮੌਜੂਦ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਚੁਗਾਵਾਂ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਆ ਚੁਗਾਵਾਂ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰ ਦਿੰਦੇ ਆ ਕਿਉਂਕਿ ਕਾਫੀ ਸਰਗਰਮੀ ਸਿਆਸਤ ਦੇ ਤੌਰ ਤੇ ਵੀ ਦੇਖੀ ਜਾ ਰਹੀ ਹੈ। ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਸਰਗਰਮੀ ਹੈ, ਔਰ ਦੂਜੇ ਪਾਸੇ ਭਾਰਤ ਦੇ ਵਿੱਚ ਵੀ ਚਿੱਠੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ Harjinder Singh ਦੇ ਹੱਕ ਦੇ ਵਿੱਚ। ਤੇ ਅੱਜ ਦਾ ਦਿਨ ਕੀ ਕੁਝ ਨਿਊਜ਼ ਨਿਕਲ ਕੇ ਸਾਹਮਣੇ ਆਈਆਂ, ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾ ਦਿਓ ਤਾਂ।
ਅ, ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ Harjinder Singh Accident ਜਿਹੜਾ ਹੋਇਆ Florida ਦੇ ਵਿੱਚ, ਉਸ Accident ਨੇ ਬਹੁਤ ਕੁਝ ਚੇਂਜ ਕਰ ਦਿੱਤਾ ਹੈਗਾ, ਕਿਉਂਕਿ ਨਿਤ ਦਿਨ ਕੋਈ ਨਾ ਕੋਈ ਇਸ ਮੁੱਦੇ ਨਾਲ ਜੁੜੀ ਹੋਈ ਕੋਈ ਨਾ ਕੋਈ ਕੜੀ ਨਾਲ ਜੁੜ ਰਹੀ ਹੈ। ਕੁਝ ਚੀਜ਼ਾਂ ਕਲੀਅਰ ਵੀ ਹੋਈਆਂ, ਸਾਫ਼ ਵੀ ਹੋਈਆਂ, ਜਿਹੜਾ ਬਹੁਤ ਜ਼ਰੂਰੀ ਵੀ ਸੀ, ਕਿਉਂਕਿ ਕੁਝ ਕਾਰਨਾਂ ਕਰਕੇ Harjinder Singh ਦੇ ਨਜ਼ਦੀਕੀ ਜਾਂ ਕਹਿ ਲਓ ਉਹਦੇ ਪਰਿਵਾਰਕ ਮੈਂਬਰ ਅੱਗੇ ਨਹੀਂ ਆ ਰਹੇ ਸੀਗੇ, ਉਹ ਵੀ ਆਏ ਆ। ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ, Harjinder Singh ਦੇ ਕੋਲ ਪਹਿਲਾਂ ਕੋਈ ਵੀ ਲਾਇਰ ਨਹੀਂ ਸੀ, ਲੀਗਲ ਟੀਮ ਨਹੀਂ ਸੀਗੀ। ਜਿਵੇਂ ਆਪਾਂ ਉਹਦੀਆਂ ਕੁਝ ਵੀਡੀਓ ਜਿਹੜੀਆਂ ਹੈਗੀਆਂ ਉਹ ਦੇਖੀਆਂ ਸੋਸ਼ਲ ਮੀਡੀਆ ਤੇ ਕਿ ਜੱਜ ਨੇ ਉਸ ਨੂੰ ਉਹਦੇ ਗੱਲਬਾਤ ਕਰਨ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਕਿ ਮੇਰੀ ਤਰੀਕ ਜਿਹੜੀ ਅੱਗੇ ਪਾ ਦਿਓ ਕਿਉਂਕਿ ਮੇਰੇ ਕੋਲ ਵਕੀਲ ਨਹੀਂ ਹੈ। ਫਿਰ ਜੱਜ ਨੇ ਉਹਨੂੰ ਇੱਕ ਰਿਕੁਐਸਟ ਕੀਤੀ ਵੀ ਤਰੀਕ ਅੱਗੇ ਨਾ ਲੈ, ਪਰ ਜਿਹੜੀ ਤੂੰ ਆਪਣੀ ਕਾਰਵਾਈ ਸ਼ੁਰੂ ਕਰ ਲੈ, ਅੱਜ ਦੇ ਦਿਨ ਵਾਸਤੇ ਤੈਨੂੰ ਅਸੀਂ ਆਪਣਾ ਇੱਥੋਂ ਸਰਕਾਰੀ ਵਕੀਲ ਦੇ ਦਿੰਦੇ ਹਾਂ, ਉਸ ਤੋਂ ਅਗਲੀ ਕਾਰਵਾਈ ਜਿਹੜੀ ਹੈਗੀ ਆ ਉਹ ਤੂੰ ਆਪਣੇ ਵਕੀਲਾਂ ਦੇ ਨਾਲ ਕਰ ਸਕਦਾ। ਸੋ ਅੱਗੇ ਗੱਲਬਾਤ ਚੱਲੀ ਤਾਂ ਕਈ ਗੱਲਾਂ ਆਈਆਂ, ਜਿਵੇਂ ਉਹਦੇ ਕੋ ਡਰਾਈਵਰ ਨੂੰ ਅਰੈਸਟ ਕੀਤਾ ਗਿਆ, ਉਸ ਨੂੰ ਉਹਦਾ ਭਰਾ ਦੱਸਿਆ ਗਿਆ, ਉਹ ਵੀ ਇੱਕ ਫੇਕ ਨਿਊਜ਼ ਸੀਗੀ।
Harjinder Singh ਦੇ ਬਾਰੇ ਇਹ ਵੀ ਕਿਹਾ ਗਿਆ ਕਿ ਉਹ Florida ਤੋਂ ਭੱਜ ਕੇ ਆ ਗਿਆ ਸੀ ਜਾਂ ਦੋਵੇਂ ਹੀ ਡਰਾਈਵਰ ਜਿਹੜੇ ਉੱਥੋਂ ਭੱਜ ਕੇ ਆ ਗਏ ਸੀ, ਮਾਫ ਕਰਨਾ। ਸੋ ਇਹ ਵੀ ਇੱਕ ਫੇਕ ਨਿਊਜ਼ ਸੀਗੀ, ਕਿਉਂਕਿ ਉਸ ਨੂੰ ਪੁਲਿਸ ਨੇ ਖੁਦ ਹੀ ਜਾਣ ਲਈ ਕਿਹਾ ਸੀਗਾ। ਜਿਹੜੇ ਹਾਈਵੇ ਪੈਟਰੋਲ ਜਿਹੜੀ ਹੈਗੀ ਉੱਥੇ ਦੇ ਟਰੂਪਰ ਕਹਿੰਦੇ ਆ, ਜਿਹੜੇ ਹਾਈਵੇ ਟਰੂਪਰ ਹੈਗੇ ਆ, ਉਹਨਾਂ ਨੇ ਉਸ ਨੂੰ ਕਿਹਾ ਸੀਗਾ ਵੀ ਤੇਰੀ ਹੁਣ ਇਸ ਟਾਈਮ ਲੋੜ ਨਹੀਂ ਹੈ। ਉਸ ਨੂੰ ਖੁਦ ਉਹ ਇੱਕ ਟਰੱਕ ਸਟਾਪ ਤੇ ਡਰੋਪ ਕਰਕੇ ਆਇਆ, ਜਿੱਥੋਂ ਉਹ ਆਪਣੇ ਮੋਟਲ 'ਚ ਗਿਆ। ਫਿਰ ਮੋਟਲ ਤੋਂ ਉਸਦੇ ਜਿਹੜਾ ਮਾਲਕ ਹੈਗਾ ਆ ਟਰੱਕ ਕੰਪਨੀ ਦਾ, ਉਸਨੇ ਟਿਕਟਾਂ ਦੋ ਭੇਜੀਆਂ, ਦੋਨੋਂ ਜਾਣੇ ਸੈਕਰਾਮੈਂਟੋ ਏਅਰਪੋਰਟ ਤੇ ਉਤਰੇ, ਫਿਰ ਉੱਥੋਂ ਘਰ ਗਏ। ਫਿਰ ਉਹ ਜਿਹੜੀ Trucking ਕੰਪਨੀ ਦੇ ਡਰਾਈਵਰ ਸੀਗੇ ਉਹ ਟਰੱਕ ਯਾਰਡ ਦੇ ਵਿੱਚ ਗਏ ਉਹਦੇ ਸੱਦਣ ਦੇ ਮੁਤਾਬਕ। ਉੱਥੇ ਡੀਓਟੀ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਫਿਰ ਉੱਥੇ ਉਹਨਾਂ ਦਾ ਡਰੱਗ ਟੈਸਟ ਵੀ ਹੁੰਦਾ। Harjinder Singh ਦਾ ਪਹਿਲਾਂ ਹੀ ਹੋ ਜਾਂਦਾ ਹੈ ਤੇ ਕੋ ਡਰਾਈਵਰ ਦਾ ਬਾਅਦ ਚ ਹੁੰਦਾ। ਸੋ ਇਹ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ, ਜਿੱਥੇ ਕਿ ਜਦੋਂ Harjinder Singh ਨੂੰ California ਤੋਂ ਲਿਜਾਇਆ ਗਿਆ, ਇਹ ਗੱਲਾਂ Florida ਦੇ ਜਿਹੜਾ ਉੱਥੋਂ ਦਾ ਅਫੀਸ਼ੀਅਲ ਆਇਆ ਸੀਗਾ ਲੈਣ ਵਾਸਤੇ, ਉਸਨੇ ਨਿਊਜ਼ ਵਿੱਚ ਇਹ ਗੱਲ ਕਹੀ ਕਿ ਇਹ ਉੱਥੋਂ ਭਗੌੜਾ ਹੈਗਾ, ਭੱਜ ਕੇ ਆਇਆ, ਇਸਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਇਸ ਨੂੰ ਫੜ ਲਿਆ। ਉਹ ਸਾਰੀਆਂ ਗੱਲਾਂ ਕਿਤੇ ਨਾ ਕਿਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੋ Harjinder Singh ਦੇ ਪਰਿਵਾਰ ਨੇ ਕੀਤੀਆਂ। ਹੁਣ ਗੱਲ ਕਰੀਏ ਜਿਹੜੀ ਅੱਜ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ ਕਿ ਅਮਰੀਕਾ ਦੀ ਇੱਕ ਸਿੱਖ ਜਥੇਬੰਦੀ ਸਿੱਖਸ ਫਾਰ ਜਸਟਿਸ ਨੇ, ਜੋ ਕਿ Harjinder Singh ਨੂੰ ਉੱਥੇ Florida ਮਿਲ ਕੇ ਆਏ ਆ ਜੇਲ੍ਹ ਦੇ ਵਿੱਚ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਜਿਹੜੀ ਸਾਰੀ ਗੱਲਬਾਤ ਵੀਡੀਓ ਦੇ ਵਿੱਚ ਪਈ ਹੋਈ ਆ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ ਹੈਗਾ। ਸੋ ਉਹਨਾਂ ਨੇ ਸਿੱਖ ਜਥੇਬੰਦੀਆਂ ਵੱਲੋਂ Harjinder Singh ਦੇ ਦੁਆਰਾ ਜਿਹੜਾ Accident ਹੋਇਆ, ਉਹਦੇ ਵਿੱਚ ਜਿਹੜੀ ਤਿੰਨ ਫੈਮਿਲੀ ਮੈਂਬਰ ਕਹਿ ਲਓ ਜਾਂ ਤਿੰਨ ਜਾਨਾਂ ਗਈਆਂ, ਉਹਨਾਂ ਦੀ ਸਿੰਪਥੀ ਵਾਸਤੇ ਆਪਣੀ ਸੰਸਥਾ ਵੱਲੋਂ ਇੱਕ ਲੱਖ ਡਾਲਰ ਜਿਹੜਾ ਆ Florida ਦੇ ਗਵਰਨਰ ਰਾਹੀਂ, ਉੱਥੇ ਦੀ ਸਰਕਾਰ ਰਾਹੀਂ ਉਸ ਫੈਮਿਲੀ ਨੂੰ, ਉਸ ਪਰਿਵਾਰ ਨੂੰ, ਜਿਹੜੀ ਆਪ ਜਿਹੜੇ ਇਸ ਵਿਕਟਮ ਹੈਗੇ ਨੇ ਇਸ Accident ਦੇ, ਉਸ ਦੇ ਪਰਿਵਾਰ ਨੂੰ ਇੱਕ ਲੱਖ ਡਾਲਰ ਦੇਣ ਵਾਸਤੇ ਇਹ ਅਨਾਉਂਸਮੈਂਟ ਕੀਤੀ ਹੈ। ਇਹ ਇਸ ਕਰਕੇ ਨਹੀਂ ਕਿ Harjinder Singh ਨੂੰ ਮਾਫ ਕਰ ਦਿੱਤਾ ਜਾਵੇ, ਉਹ ਇਸ ਕਰਕੇ ਕਿ ਉਹ ਸਿੱਖ ਜਿਹੜੇ ਨੇ ਜਾਂ Punjabi ਭਾਈਚਾਰਾ ਜਿਹੜਾ ਆ, ਉਹ ਇਸ ਸਿੰਪਥੀ ਦੇ ਤੌਰ ਤੇ ਉਸ ਪਰਿਵਾਰ ਨੂੰ ਦੇਣਾ ਚਾਹੁੰਦੇ। ਇਹ ਇੱਕ ਬੜੀ ਵੱਡੀ ਅੱਜ ਦੀ ਸਟੋਰੀ ਸੀਗੀ।
ਜੀ।
ਜਿਹੜੀ ਆਪਾਂ ਕਹਿ ਲਈਏ ਕਿ ਪੂਰੇ ਮੀਡੀਆ ਦੇ ਵਿੱਚ ਇਹ ਛਾਈ ਹੋਈ ਆ।
ਇਹ ਚੰਗੀ ਗੱਲ ਵੀ ਹੈ ਚੁਗਾਵਾਂ ਸਾਹਿਬ, ਜਿਸ ਤਰੀਕੇ ਦੇ ਨਾਲ ਆਪਾਂ ਵੀ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਪਾਂ ਧਿਰ ਨਾ ਬਣੀਏ, ਉਹਨਾਂ ਨੂੰ ਨਾਲ ਲੈ ਕੇ ਜੇਕਰ ਚੱਲਦੇ ਹਾਂ ਤਾਂ ਕੋਈ ਨਾ ਕੋਈ ਹੋ ਸਕਦਾ ਹੈ ਕਿ ਚਲੋ ਉਹਨਾਂ ਨੂੰ ਇਹ ਨਾ ਲੱਗੇ ਕਿ ਸਾਨੂੰ ਰੋਂਗ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਇੱਕ ਚੰਗਾ ਉਪਰਾਲਾ ਆਪਾਂ ਕਿਹਾ ਜਾ ਸਕਦਾ ਹੈ।
ਹਾਂਜੀ, ਜਿਸ ਤਰ੍ਹਾਂ ਤੇ ਦੂਸਰੀ ਗੱਲ ਆਪਾਂ ਕਰ ਲਈਏ ਕਿ ਜਿੱਦਾਂ ਆਪਾਂ ਐਤਵਾਰ ਨੂੰ ਇੱਕ ਸਟੋਰੀ ਕੀਤੀ ਸੀਗੀ, ਜਿੱਥੇ ਕੁਝ ਟਰੱਕ ਡਰਾਈਵਰ ਵੀਰਾਂ ਨੇ ਵੀ ਗੱਲਬਾਤ ਕੀਤੀ, ਪਰ ਉਸ ਦੇ ਨਾਲ ਨਾਲ Harjinder Singh ਦੇ ਪਰਿਵਾਰ ਵੱਲੋਂ ਵੀ ਗੱਲਬਾਤ ਕੀਤੀ ਤੇ ਕੁਝ ਜਿਹੜੇ ਉੱਥੇ ਕਹਿ ਲਓ ਕਿ ਸਿੱਖ ਨੁਮਾਇੰਦੇ ਸੀ ਉਹਨਾਂ ਨੇ ਵੀ ਗੱਲਬਾਤ ਕੀਤੀ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਉਸ ਦਿਨ, ਐਤਵਾਰ ਵਾਲੇ ਦਿਨ, ਕਿ ਜਿਹੜਾ United Sikhs ਦੀ ਟੀਮ ਜਿਹੜੀ ਹੈਗੀ ਆ ਤੇ ਸਿੱਖ ਕੋਲੀਜਨ ਵੱਲੋਂ ਇੱਕ ਆਪਣੇ ਤੌਰ ਤੇ ਇਹ ਕਦਮ ਚੁੱਕਿਆ ਗਿਆ ਹੈਗਾ ਕਿ Harjinder Singh ਤੇ ਉਸ ਦੇ ਸਾਥੀ ਨੂੰ ਲੀਗਲ ਜਿਹੜੀ ਹੈਲਪ ਹੈ ਉਹ ਪ੍ਰੋਵਾਈਡ ਕੀਤੀ ਜਾਵੇਗੀ ਤੇ ਪਰਿਵਾਰ ਦੀ ਹਰ ਸੰਭਵ ਮਦਦ ਵੀ ਕੀਤੀ ਜਾਵੇਗੀ। ਪਰ ਇਸ ਟਾਈਮ ਜਿਹੜੀ ਹੈ Harjinder Singh ਨੂੰ ਵਕੀਲਾਂ ਦੀ ਲੋੜ ਹੈ ਤਾਂ ਕਿ ਉਸ ਦੇ ਨਾਲ ਕੋਈ ਵੀ ਭੇਦਭਾਵ ਨਾ ਹੋਵੇ ਤੇ ਉਸ ਨੂੰ ਕਿਸੇ ਵੀ ਤਰ੍ਹਾਂ ਕਰਕੇ ਨਫ਼ਰਤ ਦੇ ਅੱਗ ਦੇ ਵਿੱਚ ਨਾ ਝੁਕਣਾ ਪਵੇ। ਤੇ ਹੁਣ ਲੱਗਦਾ ਹੈ ਕਿ ਜੋ United Sikhs ਵੱਲੋਂ ਲੀਗਲ ਪੈਨਲ ਯਾਨੀ ਕਿ ਵਕੀਲਾਂ ਦੀ ਟੀਮ ਜਿਹੜੀ ਹੈ ਹਾਇਰ ਕਰਕੇ ਤੇ ਉੱਥੇ Florida ਦੇ ਵਿੱਚ ਚੱਲ ਰਹੇ ਕੇਸ ਦੇ ਵਿੱਚ ਜੋ ਅੱਗੇ ਜੋ ਕਾਰਵਾਈ ਹੋਏਗੀ ਉਹ ਸਾਨੂੰ ਪਤਾ ਲੱਗੇਗੀ ਕਿ ਕੀ ਕੁਝ ਹੁੰਦਾ ਆ।
ਜੀ।
ਸੋ ਇਹ ਅੱਜ ਦੀ ਜੋ ਕਹਿ ਲਓ ਕਿ ਨਵੀਆਂ ਡਿਵੈਲਪਮੈਂਟਸ ਹੋਈਆਂ ਇਸ ਕੇਸ ਦੇ ਵਿੱਚ, ਭਾਵੇਂ ਕਿ Florida ਦਾ ਗਵਰਨਰ ਨੇ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਸਖਤਾਈ ਕਰਨ ਦੀ ਜਿਹੜੀ ਉਹ ਗੱਲ ਕਹੀ ਹੈ, ਉਹ ਵੀ ਆਪਾਂ ਅੱਗੇ ਗੱਲ ਕਰਦੇ ਹਾਂ।
ਜੀ ਬਿਲਕੁਲ ਜੀ, ਇਹਦੇ ਨਾਲ ਹੀ ਆਪਾਂ ਤੋਰ ਹੀ ਲੈਂਦੇ ਹਾਂ ਚੁਗਾਵਾਂ ਸਾਹਿਬ ਇਸ ਦੇ ਬਾਬਤ ਵੀ ਗੱਲ ਕਿ ਉਹ ਬੜੇ ਸਖਤ ਹੈਗੇ ਨੇ, ਬੜੇ ਤੱਤੇ ਹੈਗੇ ਨੇ। ਇਸ ਘਟਨਾ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਕਿ ਜਿੰਨੇ ਵੀ ਸਾਡੇ ਟਰੱਕ ਵਾਲੇ ਵੀਰ ਇੱਧਰ ਨੂੰ ਆਉਣਗੇ, ਕੋਈ ਵੀ ਉਹਨਾਂ ਕਮਿਊਨਿਟੀ ਦਾ ਨਾਂ ਨਹੀਂ ਲਿਆ, ਕੋਈ ਵੀ ਟਰੱਕ ਵਾਲਾ, ਤੇ ਉਹਦਾ ਉਹਨੂੰ ਪੁੱਛਗਿੱਛ ਕੀਤੀ ਜਾਊਗੀ, ਉਹਦਾ ਸਟੇਟਸ ਜਾਣਿਆ ਜਾਣਿਆ ਜਾਊਗਾ ਕਿ ਉਹ ਵਰਕ ਪਰਮਿਟ ਤੇ ਹੈ, ਗ੍ਰੀਨ ਕਾਰਡ ਹੈ ਜਾਂ ਇੱਥੇ ਸਿਟੀਜ਼ਨ ਹੈਗਾ। ਫਿਰ ਉਸ ਤੋਂ ਬਾਅਦ ਉਸ ਕੋਲੋਂ ਪੁੱਛਿਆ ਜਾਊਗਾ, ਇੰਗਲਿਸ਼ ਦਾ ਟੈਸਟ ਲਿਆ ਜਾਊਗਾ ਜਿਹੜੀ ਸਭ ਤੋਂ ਵੱਡੀ ਚੀਜ਼ ਹੈਗੀ ਹੈ, ਲਾਇਸੈਂਸ ਚੈੱਕ ਕੀਤਾ ਜਾਊਗਾ। ਤੇ ਮੈਨੂੰ ਲੱਗਦਾ ਕਿ ਜਦੋਂ ਇਸ ਤਰ੍ਹਾਂ ਦੀ ਪੁੱਛਗਿੱਛ ਹੁੰਦੀ ਹੈ ਤੇ ਫਿਰ ਬੁੱਕ ਵਗੈਰਾ ਤਾਂ ਫਿਰ ਅੰਦਰ ਤੱਕ ਝਾਕ ਕੇ ਦੇਖਦੇ ਹੋ ਅਗਲੇ।
ਜਿੰਨੇ ਵੀ ਆਪਣੇ ਭਾਰਤ ਵਾਲੇ ਲੋਕ, ਖਾਸ ਕਰਕੇ ਚਾਹੇ ਉਹ Punjabi ਹੈ ਚਾਹੇ ਉਹ ਕਿਸੇ ਵੀ ਸਟੇਟ ਦੇ ਆ, ਜਿਹੜੇ ਤੁਸੀਂ Trucking ਇੰਡਸਟਰੀ ਦੇ ਨਾਲ ਤਾਲੁਕ ਰੱਖਦੇ ਹੋ, ਖਾਸ ਕਰਕੇ ਜਿਹੜੇ Florida ਨੂੰ ਜਾਂਦੇ ਆ, ਕਿਉਂਕਿ ਇਹ ਜਿਹੜਾ Harjinder Singh ਵਾਲਾ ਕੇਸ ਹੈ ਇਹਦੇ ਕਰਕੇ ਬਹੁਤ ਚੀਜ਼ਾਂ ਜਿਹੜੀਆਂ ਉਹ ਚੇਂਜ ਹੋ ਰਹੀਆਂ।
ਜੀ।
ਸੋ ਹੁਣ Florida ਦੇ ਗਵਰਨਰ ਨੇ ਅੱਜ ਇੱਕ ਨਵੀਂ ਡਿਵੈਲਪਮੈਂਟ ਕੀਤੀ ਹੈ ਕਿ ਉਹ Florida ਸਟੇਟ ਦੇ ਵਿੱਚ ਚੈੱਕ ਪੁਆਇੰਟ ਸਥਾਪਿਤ ਕਰਨ ਜਾ ਰਹੇ ਆ।
ਇਹਦਾ ਵਿੱਚ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਅਸੀਂ ਹਰ ਟਰੱਕ ਡਰਾਈਵਰ ਨੂੰ ਚੈੱਕ ਪੁਆਇੰਟ ਤੇ ਉਹਨੂੰ ਚੈੱਕ ਕਰਾਂਗੇ, ਉਹਦਾ ਅੰਗਰੇਜ਼ੀ ਦਾ ਬੋਲਣ ਦਾ ਟੈਸਟ ਹੋਵੇਗਾ, ਉਹਦੇ ਸਾਰੇ ਡਾਕੂਮੈਂਟ ਚੈੱਕ ਕੀਤੇ ਜਾਣਗੇ ਕਿ ਉਹ ਕਿਸ ਸਟੇਟਸ ਦੇ ਨਾਲ ਇੱਥੇ ਰਹਿੰਦਾ ਹੈਗਾ, ਉਹਦਾ ਲਾਇਸੈਂਸ ਵੀ ਚੈੱਕ ਕਰਾਂਗੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬਹੁਤ ਹੀ ਧਿਆਨ ਮੰਗਦੀਆਂ। ਸੋ ਜਿੰਨੇ ਜਿੰਨੇ ਵੀ ਟਰੱਕ ਚਲਾਉਣਾ ਤੇ ਖਾਸ ਕਰਕੇ Florida ਨੂੰ ਜਾਣਾ, ਉਹ ਬਹੁਤ ਜ਼ਿਆਦਾ ਇਸ ਗੱਲ ਦੇ ਉੱਪਰ ਧਿਆਨ ਦੇਣ ਕਿ ਆਪਾਂ ਕਿਸੇ ਵੀ ਤਰ੍ਹਾਂ ਕਰਕੇ ਇਸ ਚੀਜ਼ ਦਾ ਸ਼ਿਕਾਰ ਨਾ ਹੋ ਜਾਈਏ।
ਜੀ।
ਜਿੱਥੇ ਨਾਲ ਉਹਨਾਂ ਨੇ ਚੈੱਕ ਪੁਆਇੰਟ ਲਾਉਣ ਨੂੰ ਕਿਹਾ, ਉੱਥੇ ਨਾਲ ਹੀ ਇਹ ਵੀ ਜ਼ਿਕਰ ਕੀਤਾ ਕਿ Washington state, New Mexico state ਤੇ California ਸਟੇਟ, ਖਾਸ ਕਰਕੇ ਇਹਨਾਂ ਸਟੇਟਾਂ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਜਿਹੜੇ ਚੈੱਕ ਪੁਆਇੰਟ ਲਾਉਣੇ ਨੇ ਔਰ ਬਾਕੀ ਦੀ ਕਾਰਵਾਈ ਜਿਹੜੀ ਹੈ California ਦੀ, ਨਿਊ ਮੈਕਸੀਕੋ ਦੀ ਜਾਂ ਵਾਸ਼ਿੰਗਟਨ ਸਟੇਟ ਦੀ, ਉਹ ਆਪਣੀ ਕਾਰਵਾਈ ਜਿਹੜੀ ਆ ਪੂਰੀ ਕਰ ਲੈਣ, ਉਹ ਵੀ ਆਪਣੇ ਚੈੱਕ ਪੁਆਇੰਟ ਲਾ ਲੈਣ ਤਾਂ ਕਿ ਅਸੀਂ ਆਪਣੇ ਚੈੱਕ ਪੁਆਇੰਟ ਲਾਉਣ ਜਾ ਰਹੇ ਹਾਂ। ਤੇ ਜਲਦੀ ਤੋਂ ਜਲਦੀ ਇਹਦੇ ਉੱਪਰ ਉਹ ਵਰਕ ਕਰ ਰਹੇ ਆ ਤੇ ਛੇਤੀ ਹੀ ਇਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅੱਗੇ ਤੁਹਾਨੂੰ ਸਕੇਲ ਤੇ ਰੋਕਿਆ ਜਾਂਦਾ ਸੀ, ਪਰ ਹੁਣ ਤੁਹਾਨੂੰ ਚੈੱਕ ਪੁਆਇੰਟ ਤੇ ਕਿਤੇ ਵੀ ਰੋਕ ਕੇ ਤੁਹਾਡਾ ਲੀਗਲ ਸਟੇਟਸ ਚੈੱਕ ਕਰ ਸਕਦੇ ਆ, ਤੁਹਾਡਾ ਡਰਾਈਵਰ ਲਾਇਸੈਂਸ ਚੈੱਕ ਕਰ ਸਕਦੇ ਆ, ਤੁਹਾਡੀ ਖਾਸ ਕਰਕੇ ਇਸ ਗੱਲ ਨੂੰ ਉਹ ਚੈੱਕ ਕਰ ਸਕਦੇ ਆ ਕਿ ਤੁਹਾਨੂੰ ਲਾਇਸੈਂਸ ਜਿਹੜਾ ਆ ਵਰਕ ਪਰਮਿਟ ਕਰਕੇ ਮਿਲਿਆ ਜਾਂ ਤੁਸੀਂ ਗ੍ਰੀਨ ਕਾਰਡ ਹੋਲਡਰ ਹੋ ਜਾਂ ਸਿਟੀਜ਼ਨ ਹੋਲਡਰ ਹੋ। ਸੋ ਇਹ ਬੜੀਆਂ ਗੱਲਾਂ ਤੇ ਨਾਲ ਖਾਸ ਕਰਕੇ ਇੰਗਲਿਸ਼ ਦਾ ਟੈਸਟ ਉਹਨਾਂ ਨੇ ਕੰਪਲਸਰੀ ਕਰਤਾ ਕਿ ਲੈਣਾ ਹੀ ਲੈਣਾ ਹੈ। ਸੋ ਤੁਸੀਂ ਇਸ ਗੱਲ ਨੂੰ ਬੜੇ ਧਿਆਨ ਨਾਲ ਆਪਣੇ ਦਿਮਾਗ 'ਚ ਵਸਾ ਲਓ ਕਿ ਇਹ ਗੱਲਾਂ ਜਿਹੜੀਆਂ ਹੁਣ ਛੋਟੀਆਂ ਨਹੀਂ ਹੈਗੀਆਂ, ਬਹੁਤ ਕੁਝ ਚੇਂਜ ਹੋਣ ਜਾ ਰਿਹਾ ਹੈ। ਅਮਰੀਕਾ ਦੇ ਵਿੱਚ ਕਾਨੂੰਨ ਬਹੁਤ ਸਖਤ ਹੋਣ ਜਾ ਰਹੇ ਆ। ਹੁਣ ਸਾਨੂੰ ਕਿਸੇ ਵੀ ਗੱਲ ਤੇ ਇਹ ਗੱਲ ਨਹੀਂ ਸੋਚਣੀ ਚਾਹੀਦੀ ਕਿ ਕੋਈ ਗੱਲ ਨਹੀਂ, ਸਭ ਕੁਝ ਚੱਲਦਾ ਹੈ। ਹੁਣ ਕੁਝ ਨਹੀਂ ਚੱਲਦਾ, ਬੜਾ ਕੁਝ ਚੇਂਜ ਹੋਣ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਸ ਗੱਲ ਤੇ ਸਤਰਕ ਹੋਣਾ ਚਾਹੀਦਾ, ਧਿਆਨ ਦੇਣਾ ਚਾਹੀਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕਿਸੇ ਡਾਕੂਮੈਂਟ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਤਾਂ ਉਹ ਆਪਣੀ ਪੂਰੀ ਕਰਕੇ ਫੇਰ ਹੀ ਇਸ ਸਟੇਟ ਨੂੰ ਜਾਣ।
ਜੀ ਬਿਲਕੁਲ ਚੁਗਾਵਾਂ ਸਾਹਿਬ, ਇਹ ਤਾਂ ਸਾਡੇ ਟਰੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰੋ, ਕਿਉਂਕਿ ਇਸ ਘਟਨਾ ਤੋਂ ਬਾਅਦ ਕਾਫੀ ਚੀਜ਼ਾਂ ਜਿਹੜੀਆਂ ਨੇ ਚੇਂਜ ਹੋ ਰਹੀਆਂ ਹੈਗੀਆਂ ਨੇ। ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ Harjinder Singh ਦੀ ਘਟਨਾ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ ਇਹ ਗਰਮਾਉਣਾ ਹੈਗਾ ਹੈ, ਸਖਤੀ ਹੋਣੀ ਹੈਗੀ ਹੈ ਤੇ ਸਾਡੇ ਟਰੱਕਾਂ ਵਾਲੇ ਵੀਰ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਣ ਕਿ ਆਪਣੇ ਸਾਰੇ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਕੇ ਹੀ ਬਾਈ ਜੀ ਟਰੱਕ ਜਾਂ ਗੱਡੀ ਆਪਣੀ ਚਲਾਇਓ, ਕਿਉਂਕਿ ਸਖਤ ਹੈਗਾ ਕੰਮ। ਔਰ ਚੁਗਾਵਾਂ ਸਾਹਿਬ, ਥੋੜਾ ਜਿਹਾ ਅੱਗੇ ਵਧੀਏ ਤਾਂ Trump ਸਾਹਿਬ ਕਹਿੰਦੇ ਨੇ ਕਿ ਇੱਕ ਨਵਾਂ ਬਿੱਲ ਲੈ ਕੇ ਆ ਰਹੇ ਨੇ, ਜਿਸ ਦੇ ਵਿੱਚ ਜੇਕਰ ਕੋਈ ਵੀ ਅਮਰੀਕਾ ਦੇ ਝੰਡੇ ਦਾ ਨਿਰਾਦਰ ਕਰਦਾ ਹੈ ਤਾਂ ਸਖਤ ਕਾਰਵਾਈ ਜਿਹੜੀ ਹੈ ਉਸ ਤੇ ਹੋ ਸਕਦੀ ਹੈ।
ਆ ਬਿਲਕੁਲ ਝੰਡ ਸਾਹਿਬ, ਤੁਸੀਂ ਇਹ ਗੱਲ ਦਰੁਸਤ ਫਰਮਾਈ ਆ ਕਿ ਅੱਜ ਅਮਰੀਕਾ ਦੇ ਪ੍ਰੈਜ਼ੀਡੈਂਟ Donald Trump ਨੇ ਇੱਕ ਬਿੱਲ ਤੇ ਸਾਈਨ ਕੀਤੇ ਆ, ਹਸਤਾਖਰ ਕੀਤੇ ਆ। ਉਹ ਬਿੱਲ ਇਸ ਕਰਕੇ ਨਹੀਂ ਸਾਈਨ ਕੀਤਾ ਕਿ ਕੋਈ ਟ੍ਰੇਡ ਪਾਲਿਸੀ ਵਾਸਤੇ ਜਾਂ ਕੋਈ ਹੋਰ ਕਿਸੇ ਵਾਸਤੇ। ਇਸ ਬਿੱਲ ਨੂੰ ਪਹਿਲੀ ਵਾਰ ਅਮਰੀਕਾ ਵਿੱਚ ਲਿਆਂਦਾ ਗਿਆ ਕਿ ਜਿਹੜਾ ਵੀ ਬੰਦਾ ਅਮਰੀਕਾ ਦੇ ਝੰਡੇ ਦੀ ਨਿਰਾਦਰੀ ਕਰੇਗਾ, ਚਾਹੇ ਉਹ ਪੈਰਾਂ ਥੱਲੇ ਰੋਲਦਾ ਹੈ, ਚਾਹੇ ਉਹ ਅੱਗ ਲਾ ਕੇ ਸਾੜਨ ਦੀ ਕੋਸ਼ਿਸ਼ ਕਰਦਾ, ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇੱਕ ਸਾਲ ਦੀ ਕੈਦ ਵੀ ਹੋ ਸਕਦੀ ਹੈ, ਤੁਹਾਡੇ ਰੈਕੋਰਡ ਤੇ ਵੀ ਆ ਸਕਦਾ ਹੈ। ਕੱਲ੍ਹ ਨੂੰ ਜੇ ਤੁਸੀਂ ਗ੍ਰੀਨ ਕਾਰਡ ਲੈਂਦੇ ਹੋ, ਸਿਟੀਜ਼ਨ ਲੈਂਦੇ ਹੋ, ਉਹ ਤੁਹਾਡੇ ਰਿਕਾਰਡ ਤੇ ਚੜ੍ਹ ਜਾਊਗਾ, ਤੁਹਾਨੂੰ ਬਹੁਤ ਮੁਸ਼ਕਲਾਂ ਆ ਸਕਦੀਆਂ। ਸੋ ਇਹ ਇੱਕ ਬਹੁਤ ਵੱਡੀ ਚੇਤਾਵਨੀ ਹੈ ਅਮਰੀਕਾ ਦੇ ਪ੍ਰੈਜ਼ੀਡੈਂਟ ਵੱਲੋਂ ਕਿ ਕੋਈ ਵੀ ਅਮਰੀਕਾ ਦੇ ਝੰਡੇ ਦੀ ਨਿਰਾਦਰੀ ਕਰਨ ਦੀ ਕੋਸ਼ਿਸ਼ ਨਾ ਕਰੇ, ਨਾ ਹੀ ਸਾੜਨ ਦੀ ਕੋਸ਼ਿਸ਼ ਕਰੇ, ਨਾ ਹੀ ਕਿਸੇ ਤਰ੍ਹਾਂ ਕਰਕੇ ਅਮਰੀਕਾ ਦੇ ਝੰਡੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇ। ਜੇ ਕੋਈ ਐਸਾ ਕਰੇਗਾ ਤੇ ਉਹਦੇ ਤੋਂ ਬੜੀ ਹੀ ਸਖਤ ਕਾਰਵਾਈ ਕੀਤੀ ਜਾਵੇਗੀ, ਕੈਦ ਵੀ ਹੋ ਸਕਦੀ ਹੈ, ਜੁਰਮਾਨੇ ਵੀ ਹੋ ਸਕਦੇ ਹੈ ਤੇ ਰਿਕਾਰਡ ਤੇ ਵੀ ਇਹ ਚੜ੍ਹ ਸਕਦਾ ਤੁਹਾਡੇ ਤੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਅਮਰੀਕਾ ਦੇ ਝੰਡੇ ਦੇ ਨਾਲ ਇਸ ਤਰ੍ਹਾਂ ਦਾ ਨੁਕਸਾਨ ਕੀਤਾ ਸੀ। ਸੋ ਇਹ ਕਾਰਵਾਈਆਂ ਹੋਣੀਆਂ ਤੈਅ ਸੀ, ਕਿਉਂਕਿ ਜਦੋਂ ਵੀ ਡੋਨਲਡ ਸਾਹਿਬ, Trump ਸਾਹਿਬ ਜਦੋਂ ਦੇ ਪ੍ਰੈਜ਼ੀਡੈਂਟ ਬਣੇ ਨੇ, ਉਦੋਂ ਦੀਆਂ ਹੀ ਨਿੱਤ ਨਵੀਆਂ ਕੋਈ ਨਾ ਕੋਈ ਕਾਰਵਾਈਆਂ ਹੋ ਰਹੀਆਂ, ਨਵੇਂ ਤੋਂ ਨਵੇਂ ਜਿਹੜੇ ਬਿੱਲ ਹੈ ਉਹ ਆ ਰਹੇ ਨੇ, ਚਾਹੇ ਉਹ ਟ੍ਰੇਡ ਪਾਲਿਸੀ ਨੂੰ ਲੈ ਕੇ। ਹੁਣ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਇੰਡੀਆ ਦੇ ਉੱਤੇ ਕੱਲ੍ਹ ਤੋਂ, ਯਾਨੀ ਕਿ ਸਤਾਈ ਅਗਸਤ ਤੋਂ ਇੱਕ ਨਵਾਂ,
ਅੱਜ ਤੋਂ ਲੱਗਿਆ, ਅੱਜ ਤੋਂ ਸ਼ੁਰੂਆਤ ਹੋ ਗਈ ਜੀ,
ਯਾਨੀ ਕਿ ਅੱਜ ਤੋਂ ਸ਼ੁਰੂਆਤ ਹੈ, ਉੱਥੇ ਸਤਾਈ ਤਰੀਕ ਹੋ ਗਈ ਹੈ, ਆਪਣੇ ਛੱਬੀ ਤਰੀਕ ਹੈ।
ਜੀ।
ਸੋ ਸਤਾਈ ਤਰੀਕ ਤੋਂ ਪੱਚੀ ਪਰਸੈਂਟ ਐਕਸਟਰਾ ਜਿਹੜਾ ਟੈਰਿਫ ਹੋਰ ਲੱਗਣ ਜਾ ਰਿਹਾ, ਯਾਨੀ ਕਿ ਪੰਜਾਹ ਪਰਸੈਂਟ ਤੋਂ ਉੱਪਰ ਜਿਹੜਾ ਟੈਰਿਫ ਲੱਗਣ ਜਾ ਰਿਹਾ, ਕਿਉਂਕਿ ਅਮਰੀਕਾ ਬਹੁਤ ਸਖਤ ਹੋ ਰਿਹਾ ਆਪਣੀਆਂ ਪਾਲਿਸੀਆਂ ਨੂੰ ਲੈ ਕੇ। ਤੇ ਗੱਲ ਕਰੀਏ ਕਿ ਇਹ ਜਿਹੜੀਆਂ ਗੱਲਾਂ ਨੇ ਇਹ ਕੋਈ ਅਤਕਥਨੀਆਂ ਨਹੀਂ ਜੇ, ਇਹ ਜੋ ਹੋ ਰਿਹਾ ਇਸ ਪਾਲਿਸੀ ਨੂੰ ਇਹਨਾਂ ਨੇ ਇੰਪਲੀਮੈਂਟਡ ਕਰਨਾ ਹੀ ਕਰਨਾ। ਜਿਵੇਂ ਉਹਨਾਂ ਨੇ ਆਪਣੀ ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਨੂੰ ਇੰਪਲੀਮੈਂਟਡ ਕੀਤਾ, ਇਸੇ ਤਰ੍ਹਾਂ ਹੀ ਜਿਹੜੇ ਬਿੱਲ ਵੀ Trump ਸਾਹਿਬ ਲੈ ਕੇ ਆ ਰਹੇ ਨੇ ਉਹ ਕਿਤੇ ਨਾ ਕਿਤੇ ਇਹਨਾਂ ਉੱਤੇ ਪੂਰੇ ਖਰੇ ਉਤਰ ਰਹੇ ਨੇ, ਕਿਉਂਕਿ ਅਮਰੀਕਨ ਲੋਕ ਵੀ ਚਾਹੁੰਦੇ ਨੇ ਕਿ ਜੋ Trump ਸਾਹਿਬ ਕਰ ਰਹੇ ਨੇ ਉਹ ਬਹੁਤ ਵਧੀਆ ਕਰ ਰਹੇ ਨੇ ਤੇ ਇਹ ਉਹਨਾਂ ਦੇ ਨਾਲ ਖੜੇ ਨੇ। ਸੋ ਜੇ ਗੱਲ ਕਰੀਏ Trump ਸਾਹਿਬ ਦੀਆਂ ਪਾਲਿਸੀਆਂ ਦੀ, ਤੇ ਉਹ ਨਿੱਤ ਨਵੀਂ ਕੋਈ ਨਾ ਕੋਈ ਗੱਲ ਜਿਹੜੀ ਹੈ ਉਹ ਕਰੀ ਜਾ ਰਹੇ ਨੇ। ਜਿਹੜੇ ਉਹਨਾਂ ਨੇ ਚੋਣ ਵਾਅਦੇ ਕੀਤੇ ਸੀ ਉਹ ਧੜਾ ਧੜ ਜਿਹੜੇ ਬਿੱਲ ਜਿਹੜੇ ਆ ਉਹ ਪਾਸ ਕਰ ਰਹੇ ਨੇ। ਉਹ ਚਾਹੇ ਇਮੀਗ੍ਰੇਸ਼ਨ ਪਾਲਿਸੀ ਹੋਵੇ, ਚਾਹੇ ਵੀਜ਼ਾ ਪਾਲਿਸੀ ਹੋਵੇ, ਚਾਹੇ ਟ੍ਰੇਡ ਪਾਲਿਸੀ ਹੋਵੇ, ਚਾਹੇ ਮੇਡ ਇਨ America, make in America ਹੋਵੇ। ਸੋ ਬੜੀਆਂ ਵੱਡੀਆਂ ਵੱਡੀਆਂ ਡਿਵੈਲਪਮੈਂਟ ਹੋ ਰਹੀਆਂ ਨੇ। ਸੋ ਉਹ ਸਾਵਧਾਨ ਕਰ ਰਹੇ ਆ ਸਾਰੇ ਉਹਨਾਂ ਲੋਕਾਂ ਨੂੰ ਇਸ ਬਿੱਲ ਦੇ ਰਾਹੀਂ ਕਿ ਕੋਈ ਵੀ ਸ਼ਖਸ ਜਿਹੜਾ ਹੈ ਉਹ ਅਮਰੀਕਾ ਦੇ ਝੰਡੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਨਾ ਕਰੇ, ਜਿਸ ਤਰ੍ਹਾਂ ਕਿ ਪਹਿਲਾਂ ਬਹੁਤ ਹੁੰਦਾ ਆ ਰਿਹਾ ਕਈਆਂ ਕੰਟਰੀਆਂ ਦੇ ਵਿੱਚ ਵੀ ਉਹ ਲੋਕ ਜਿਹੜੇ ਆ ਅਮਰੀਕਾ ਦੇ ਝੰਡੇ ਨੂੰ ਸਾੜਦੇ ਸੀ, ਜਾਂ ਇੱਥੇ ਵੀ ਕਈ ਤਰ੍ਹਾਂ ਦੇ ਮੁਜ਼ਾਹਰੇ ਹੁੰਦੇ ਸੀ ਤੇ ਜਿਹੜੇ ਅਮਰੀਕਾ ਦੇ ਖਿਲਾਫ ਹੁੰਦੇ ਸੀ ਤੇ ਉੱਥੇ ਅਮਰੀਕਾ ਦੇ ਝੰਡੇ ਨੂੰ ਸਾੜਿਆ ਜਾਂਦਾ ਸੀ, ਪਰ ਹੁਣ ਐਸਾ ਨਹੀਂ ਹੋਣ ਦਿੱਤਾ ਜਾਵੇਗਾ। ਸੋ ਬੜੀਆਂ ਚੀਜ਼ਾਂ ਜਿਹੜੀਆਂ ਉਹ ਸਖਤਾਈਆਂ ਹੋ ਰਹੀਆਂ ਤੇ ਸਾਰਿਆਂ ਨੂੰ ਇਸ ਉੱਪਰ ਨਜ਼ਰ ਰੱਖਣੀ ਚਾਹੀਦੀ ਹੈ।
ਜੀ ਬਿਲਕੁਲ ਦਰਸ਼ਕੋ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਜਦੋਂ ਸਾਡੇ ਬੱਚੇ ਆਉਂਦੇ ਨੇ, ਕਿਉਂਕਿ ਅੱਲ੍ਹੜ ਉਮਰ ਦੇ ਵਿੱਚ ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ ਸਟੱਡੀ ਬੇਸ ਤੇ ਇੱਥੇ ਆ ਜਾਂਦੇ ਨੇ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਇਓ ਕਿ ਜਿਹੜੀਆਂ ਆਦਤਾਂ ਸਾਨੂੰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਪਈਆਂ ਨੇ, ਉਹ ਕਿ ਗੱਡੀ ਅਸੀਂ ਕਿਸ ਤਰ੍ਹਾਂ ਚਲਾਉਂਦੇ ਹਾਂ, ਸਕੂਟਰ ਮੋਟਰਸਾਈਕਲ ਕਿਸ ਤਰ੍ਹਾਂ ਚਲਾਉਂਦੇ ਹਾਂ, ਇੱਥੇ ਉਹ ਚੀਜ਼ਾਂ ਨਹੀਂ ਚੱਲਣੀਆਂ। ਤੁਸੀਂ ਹੀ ਆਪਣਾ ਜੇਕਰ ਇੱਕ ਨਿੱਕੀ ਜਿਹੀ ਗਲਤੀ ਕਰੋਗੇ ਤਾਂ ਬਹੁਤ ਵੱਡੇ ਪਛਤਾਵੇ ਇੱਥੇ ਕਰਨੇ ਪੈਣੇ ਨੇ। ਜੇਕਰ ਰੂਲ ਐਂਡ ਰੈਗੂਲੇਸ਼ਨ ਨਹੀਂ ਫੋਲੋ ਕਰੋਗੇ ਤਾਂ ਵੱਡੇ ਸ਼ਿਕੰਜੇ ਜਿਹੜੇ ਨੇ ਤੁਹਾਡੇ ਤੇ ਕੱਸੇ ਜਾਣੇ ਹੈਗੇ ਨੇ। ਸਾਰਿਆਂ ਨੂੰ ਇਹੀ ਅਪੀਲ ਹੈ, ਕਿਉਂਕਿ ਇਕੱਲੇ ਤੁਹਾਡੇ ਤੇ ਗੱਲ ਨਹੀਂ ਆਉਂਦੀ, ਤੁਹਾਡੇ ਜਿਹੜੇ ਪੇਰੈਂਟਸ ਦੇ ਉੱਪਰ ਗੱਲ ਆ ਜਾਂਦੀ ਹੈ, ਪਰਿਵਾਰ ਤੇ ਗੱਲ ਆ ਜਾਂਦੀ ਹੈ, ਤੇ ਉਸ ਤੋਂ ਬਾਅਦ ਕਮਿਊਨਿਟੀ ਦੇ ਉੱਪਰ ਗੱਲਾਂ ਉੱਠਣ ਲੱਗ ਪੈਂਦੀਆਂ, ਉਂਗਲਾਂ ਉੱਠਣ ਲੱਗ ਪੈਂਦੀਆਂ। ਇਸ ਕਰਕੇ ਸਾਰੇ ਹੀ ਸੁਹਿਰਦਤਾ ਦੇ ਨਾਲ ਆਪਣੇ ਕੰਮਕਾਜ ਕਰਦੇ ਚੱਲੀਏ, ਰੂਲ ਐਂਡ ਰੈਗੂਲੇਸ਼ਨ ਬਾਹਰਲੀਆਂ ਕੰਟਰੀ ਦੇ ਵਿੱਚ ਫੋਲੋ ਕਰਦੇ ਚੱਲੀਏ, ਤਾਂ ਜੋ ਅਸੀਂ ਆਪਣਾ ਵੀ ਧਿਆਨ ਰੱਖੀਏ, ਪਰਿਵਾਰ ਦਾ ਵੀ ਧਿਆਨ ਰੱਖੀਏ ਤੇ ਨਾਲ ਦੀ ਨਾਲ ਕਮਿਊਨਿਟੀ ਦਾ ਵੀ ਕਿਤੇ ਨਾ ਕਿਤੇ ਜਿਹੜਾ ਸਾਡਾ ਦਾਰੋਮਦਾਰ ਬਣਦਾ, ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਉਸ ਦਾ ਅਸੀਂ ਧਿਆਨ ਰੱਖੀਏ। ਚੰਗਾ
ਹਾਂਜੀ, ਜਾਂਦੇ ਜਾਂਦੇ ਇੱਕ ਗੱਲ ਇਹ ਵੀ ਕਹਿ ਦਈਏ ਕਿ ਕੁਛ ਜਿਹੜੀਆਂ ਇਮੀਗ੍ਰੇਸ਼ਨ ਦੇ ਵਿੱਚ ਜਿਹੜੀਆਂ ਖਬਰਾਂ ਆ ਰਹੀਆਂ ਸੀ ਇਮੀਗ੍ਰੇਸ਼ਨ ਕਾਨੂੰਨ ਨੂੰ ਲੈ ਕੇ, ਜਾਂ ਕਹਿ ਲਈਏ ਕਿ ਅਸਾਈਲਮ ਦੀਆਂ ਐਪਲੀਕੇਸ਼ਨਾਂ ਨੂੰ ਲੈ ਕੇ, ਉਹਦੇ ਵਿੱਚ ਨਿਤ ਦਿਨ ਕੁਛ ਨਾ ਕੁਛ ਹੁਣ ਨਵਾਂ ਹੋ ਰਿਹਾ। ਜਿਸ ਤਰ੍ਹਾਂ ਕਿ ਜਿਹੜੇ ਲੋਕ ਚਾਹੇ ਉਹ ਦੋ ਸਾਲ ਤੋਂ ਜ਼ਿਆਦਾ ਵੀ ਹੋ ਗਿਆ ਜਿਨ੍ਹਾਂ ਨੂੰ ਆਇਆਂ ਨੂੰ, ਪਹਿਲਾਂ ਤਾਂ ਇਹੋ ਸੀਗਾ ਵੀ ਜਿਹੜੇ ਜਿਨ੍ਹਾਂ ਨੂੰ ਹਜੇ ਦੋ ਸਾਲ ਪੂਰੇ ਨਹੀਂ ਹੋਏ ਉਹਨਾਂ ਤੇ ਹੀ ਕਾਰਵਾਈ ਹੋ ਰਹੀ ਹੈ। ਹੁਣ ਜਿਨ੍ਹਾਂ ਨੂੰ ਚਾਹੇ ਦੋ ਸਾਲ ਤੋਂ ਜ਼ਿਆਦਾ ਵੀ ਹੋ ਗਿਆ ਉਹਨਾਂ ਤੇ ਵੀ ਕਾਰਵਾਈਆਂ ਹੋ ਰਹੀਆਂ ਨੇ। ਬੜੇ ਲੋਕਾਂ ਨੂੰ ਇਹ ਲੈਟਰ ਆ ਰਹੇ ਆ ਕਿ ਉਹਨਾਂ ਦੇ ਜਿਹੜੇ ਕੇਸ ਹੈ ਉਹ ਡਿਸਮਿਸ ਕੀਤੇ ਜਾ ਰਹੇ ਆ, ਜਿਨ੍ਹਾਂ ਦੀ ਕੋਈ ਤਰੀਕ ਨਹੀਂ ਬੋਲਦੀ, ਸਿਰਫ ਉਹਨਾਂ ਨੂੰ ਵਰਕ ਪਰਮਿਟ ਮਿਲ ਚੁੱਕੇ ਆ, ਆਪਣਾ ਕੰਮਕਾਰ ਕਰ ਰਹੇ ਆ। ਹੁਣ ਆਏ ਦਿਨ ਕਿਸੇ ਨਾ ਕਿਸੇ ਨੂੰ ਇਹ ਚਿੱਠੀ ਆ ਰਹੀ ਹੈ ਕਿ ਤੇਰਾ ਜਿਹੜਾ ਅਸਾਈਲਮ ਦੀ ਐਪਲੀਕੇਸ਼ਨ ਹੈ ਉਹ ਅਸੀਂ ਕੈਂਸਲ ਕਰ ਰਹੇ ਹਾਂ ਤੇ ਤੈਨੂੰ ਇੱਕ ਲੈਟਰ ਹੋਰ ਆਏਗੀ ਆਈਸ ਵੱਲੋਂ ਜਾਂ ਇਮੀਗ੍ਰੇਸ਼ਨ ਵੱਲੋਂ, ਡੀ ਐਚ ਐਸ ਵਿਭਾਗ ਵੱਲੋਂ ਕਿ ਤੇਰੀ ਅਸੀਂ ਇੰਟਰਵਿਊ ਕਰਾਂਗੇ। ਉਹ ਕਿਹੜੀ ਇੰਟਰਵਿਊ ਹੁੰਦੀ ਹੈ ਕਿ ਜਿਹੜੀ ਕਈ ਲੋਕ ਜਦੋਂ ਬਾਰਡਰ ਟੱਪ ਕੇ ਆਉਂਦੇ ਆ ਤੇ ਉਹਨਾਂ ਨੂੰ ਕੈਂਪ ਦੇ ਵਿੱਚ ਉਹਨਾਂ ਦੀ ਜਿਹੜੀ ਇੰਟਰਵਿਊ ਉੱਥੇ ਹੋ ਜਾਂਦੀ ਹੈ, ਜਿਹੜੇ ਆਪਾਂ ਕਹਿੰਦੇ ਆ ਕਿ ਉੱਥੇ ਬਿਆਨ ਹੁੰਦੇ ਆ। ਸੋ ਜਿਨ੍ਹਾਂ ਦੇ ਬਿਆਨ ਉੱਥੇ ਨਹੀਂ ਹੋਏ, ਹੁਣ ਉਹਨਾਂ ਨੂੰ ਇੱਥੇ ਬਿਆਨ ਲੈਣ ਵਾਸਤੇ ਚਿੱਠੀਆਂ ਆ ਰਹੀਆਂ ਨੇ ਤੇ ਕਈ ਉਹਨਾਂ ਬਿਆਨਾਂ ਦੇ ਵਿੱਚ ਫੇਲ ਹੋ ਰਹੇ ਨੇ, ਕਈ ਪਾਸ ਹੋ ਰਹੇ ਨੇ। ਜਿਹੜੇ ਫੇਲ ਹੋ ਰਹੇ ਨੇ ਉਹਨਾਂ ਤੇ ਡੈਪੂਟੇਸ਼ਨ ਲੱਗ ਰਹੀ ਹੈ ਤੇ ਜਿਨ੍ਹਾਂ ਦੇ ਪਾਸ ਹੋ ਜਾਂਦੇ ਨੇ ਉਹ ਫਿਰ ਅੱਗੇ ਆਪਣੀ ਅਸਾਈਲਮ ਦੀ ਐਪਲੀਕੇਸ਼ਨ ਲਾ ਸਕਦੇ ਆ। ਸੋ ਜਿਹੜੇ ਜਿਹੜੇ ਵੀ ਭੈਣ ਭਰਾਵਾਂ ਨੇ ਆਪਣੇ ਅਸਾਈਲਮ ਦੇ ਕੇਸ ਲਾਏ ਨੇ, ਉਹ ਆਪਣੇ ਵਕੀਲਾਂ ਦੇ ਸੰਪਰਕ ਵਿੱਚ ਰਹੋ। ਜਿੱਥੇ ਜਿੱਥੇ ਤੁਹਾਡੇ ਐਡਰੈਸ ਹੈਗੇ ਨੇ, ਜਿੱਥੇ ਤੁਹਾਡੀਆਂ ਚਿੱਠੀਆਂ ਆਉਂਦੀਆਂ, ਉਹ ਆਪਣਾ ਜ਼ਰੂਰ ਧਿਆਨ ਰੱਖੋ, ਕਿਉਂਕਿ ਕਈ ਵਾਰ ਚਿੱਠੀ ਤੁਹਾਨੂੰ ਆ ਜਾਂਦੀ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਤੁਹਾਡੇ ਲਾਇਰ ਨੂੰ ਵੀ ਨਹੀਂ ਪਤਾ ਲੱਗਦਾ। ਤੇ ਜਿਹੜੀ ਤੁਹਾਡੀ ਇਹ ਬਿਆਨ ਲੈਣ ਵਾਸਤੇ ਚਿੱਠੀ ਆਉਂਦੀ ਹੈ, ਕਈ ਵਾਰੀ ਤੁਹਾਨੂੰ ਦੋ ਦਿਨ ਬਾਅਦ ਹੀ ਉਹਨਾਂ ਨੇ ਇੰਟਰਵਿਊ ਤੇ ਸੱਦਿਆ ਹੁੰਦਾ ਤੇ ਤੁਹਾਡਾ ਉਹ ਟਾਈਮ ਲੰਘ ਜਾਂਦਾ। ਜੇ ਕਿਤੇ ਤੁਹਾਡਾ ਉਹ ਟਾਈਮ ਲੰਘ ਗਿਆ ਤਾਂ ਫਿਰ ਤੁਸੀਂ ਭਗੌੜੇ ਐਲਾਨ ਦਿੱਤੇ ਜਾਵੋਗੇ, ਤੁਹਾਨੂੰ ਉਹ ਕਦੇ ਵੀ ਅਰੈਸਟ ਕਰ ਸਕਦੇ ਆ। ਸੋ ਇਹ ਬੜੀਆਂ ਧਿਆਨ ਦੇਣ ਵਾਲੀਆਂ ਗੱਲਾਂ ਹੈਗੀਆਂ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਕੇਸ ਅਪਲਾਈ ਕੀਤੇ ਆ, ਜੇ ਉਹਨਾਂ ਦੀ ਫਾਈਨਲ ਤਰੀਕ ਨਹੀਂ ਪਈ ਹੋਈ ਤਾਂ ਉਹਨਾਂ ਦੇ ਕੇਸ ਜਿਹੜੇ ਆ ਡਿਸਮਿਸ ਕਰਕੇ ਉਹਨਾਂ ਨੂੰ ਜਿਹੜੇ ਹੈਗੇ ਆ ਅਸਾਈਲਮ ਆਫਿਸ ਵਿੱਚ ਸੱਦਿਆ ਜਾ ਰਿਹਾ ਤੇ ਉਹਨਾਂ ਦੇ ਬਿਆਨ ਲਏ ਜਾ ਰਹੇ ਆ, ਕਿਉਂਕਿ ਉਹ ਤਾਂ ਹੀ ਅੱਗੇ ਐਪਲੀਕੇਸ਼ਨ ਲਾ ਸਕਣਗੇ ਅਸਾਈਲਮ ਦੀ ਜੇ ਉਹਨਾਂ ਦੇ ਜਿਹੜੇ ਇਨੀਸ਼ੀਅਲ ਬਿਆਨ ਜਿਹੜੇ ਆ ਉਹ ਪਾਸ ਹੋਣਗੇ।
ਚੋਗਾਵਾਂ ਸਾਹਿਬ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ।